ਲੈ ਵੀ ਮਿੱਤਰੋ, ਜਿਹੜੇ ਜ਼ਿਮੀਂਦਾਰ ਭਰਾਵਾਂ ਦੇ ਇੱਟਾਂ ਦਾ ਫਰਸ਼ ਲੱਗਿਆ, ਉਹਨਾਂ ਖਾਤਰ ਇਹ ਖਾਸ ਵੀਡੀਓ। ਤੇ ਇੱਕ ਨਾ ਬਈ ਆ ਕਲਰ ਆਉਂਦਾ ਆਪਣੇ ਕੋਲੇ ਸੁਪਰੀਮ ਕੰਪਨੀ ਦਾ ਕਲਰ, ਟੈਰਾਕੋਟਾ ਬੋਲਦੇ ਇਹਨੂੰ, ਇਹ ਟਰੰਗਾ ਹੁੰਦਾ ਹਨਾ। ਤੇ ਆਹ ਦੇਖ ਲਓ ਤੁਸੀਂ, ਆਪਾਂ ਕੀਤਾ ਬਈ ਇੱਟਾਂ ਤੇ ਹਨਾ, ਐਂ ਲੱਗਦਾ ਜਿਵੇਂ ਮੈਟ ਵਿਛਾਇਆ ਹੁੰਦਾ ਜਾਂ ਪੱਥਰ ਲਾਇਆ ਹੁੰਦਾ। ਪਿਛਲੀ ਪਿਛਲੀ ਦੀਵਾਲੀ ਤੇ ਕੀਤਾ ਸੀ ਆਪਾਂ ਤੇ ਐਤਕੀ ਫੇਰ ਕਰਤਾ। ਹੁਣੇ ਛੇਤੀ ਲਹਿੰਦਾ ਹੀ ਨਹੀਂ। ਲਿਆ ਤਾਂ ਪਿਛਲੇ ਸਾਲ ਵੀ ਨਹੀਂ ਸੀ, ਹਜੇ ਤੱਕ ਉਵੇਂ ਹੀ ਪਿਆ ਸੀ, ਪਰ ਕਈ ਵਾਰੀ ਬੁੜੀਆਂ ਬੌਕਰ ਨਾਲ ਧੋ ਦਿੰਦੀਆਂ ਹਨਾ, ਉਦੋਂ ਥੋੜਾ ਜਿਹਾ ਇਹ ਛਿੱਲਿਆ ਜਾਂਦਾ, ਰਗੜ ਕੇ ਲਹਿ ਜਾਂਦਾ। ਤੇ ਬੌਕਰ ਬੜੀ ਵਧੀਆ ਝਾੜੂ ਲਾ ਪੋਚਾ ਬੜਾ ਵਧੀਆ ਲੱਗਦਾ, ਬੁੜੀਆਂ ਬਾਈ ਖੁਸ਼ ਹੋ ਜਾਂਦੀਆਂ। ਆਪਣੇ ਜ਼ਿਮੀਂਦਾਰ ਘਰਾਂ 'ਚ ਸਭ ਤੋਂ ਵੱਧ ਰੌਲਾ ਹੀ ਜਨਾਨੀਆਂ ਦਾ ਸਾਫ ਸਫਾਈ ਦਾ। ਤੇ ਆਹ ਵਧੀਆ ਬਾਈ ਹਨਾ, ਮਾਤੜ ਭਰਾ ਜਿਹੜੇ ਆਪਣੇ ਜ਼ਿਮੀਂਦਾਰ ਜਿਨ੍ਹਾਂ ਦੇ ਇੱਟਾਂ ਲੱਗੀਆਂ, ਤੇ ਆਹ ਕਰੋ ਬਾਈ ਸੁਪਰੀਮ ਕੰਪਨੀ ਦਾ ਆਪਣੇ ਕੋਲੇ ਟੈਰਾਕੋਟਾ ਕਲਰ ਬੋਲਦੇ ਉਹਨੂੰ, ਦੋ ਸੌ ਦਾ ਇੱਕ ਡੱਬਾ ਇਹ, ਇੱਕ ਲੀਟਰ ਆ ਇਹ। ਤੇ ਇੱਕ ਇੱਕ ਜਿਹੜਾ ਨਾਰਮਲ ਆਪਣਾ ਕਮਰਾ ਹੁੰਦਾ, ਉਹਦੇ 'ਚ ਬਈ ਇਹ ਇੱਕ ਹੀ ਡੱਬਾ ਲੱਗਦਾ ਤੇ ਇੱਕ ਡੱਬੇ 'ਚ ਇੱਕ ਗਲਾਸ ਪਾਣੀ ਦਾ ਪੈਂਦਾ, ਜਿਹੜਾ ਸਟੀਲ ਦਾ ਗਲਾਸ ਹੁੰਦਾ ਆਪਣਾ, ਉਹ ਇੱਕ ਇਕੱਲਾ ਬਸ ਇੱਕ ਗਲਾਸ ਪਾਣੀ ਦਾ ਪਾ ਕੇ ਘੋਲ ਕੇ ਚੰਗੀ ਤਰ੍ਹਾਂ ਇਹਨੂੰ ਕਰ ਦਿਓ ਤੇ ਵਧੀਆ ਬਈ ਸਾਰਾ ਸਾਲ ਜਾਂਦਾ ਨਹੀਂ, ਸੋਹਣਾ ਲੱਗਦਾ ਨਾਲੇ ਹਨਾ। ਇੱਟਾਂ ਆਈਆਂ ਇਕੱਲੀਆਂ ਭੈੜੀਆਂ ਲੱਗਦੀਆਂ। ਤੇ ਬੜੇ ਜ਼ਿਮੀਂਦਾਰ ਭਰਾ ਇਹੋ ਜਿਹੇ ਜਾਂ ਹੋਰ ਭਰਾ ਇਹੋ ਜਿਹੇ ਜਿਹੜੇ ਕਰਦੇ ਵੀ ਇੱਟਾਂ ਦੇ ਹਨਾ, ਤੇ ਘੈਂਟ ਚੀਜ਼ ਆ। ਜਿਹਨੂੰ ਜਿਹਨੂੰ ਵਧੀਆ ਲੱਗਿਆ ਕਮੈਂਟ ਕਰ ਦਿਓ, ਤੇ ਜਿਹੜੇ ਭਰਾ ਕਰਦੇ ਵੀ ਆ ਹਰ ਸਾਲ ਉਹ ਵੀ ਕਮੈਂਟ ਕਰਦੇ ਨੇ। Thank you.